ਸਤਿ ਸ਼੍ਰੀ ਅਕਾਲ ਜੀ, ਮੈਂ ਅਮਨ ਸਿੱਧੂ। ਅਸੀਂ ਪਹੁੰਚੇ ਹਾਂ ਸਮਾਣਾ ਵਿਖੇ। ਅੱਜ ਇੱਥੇ ਅਹ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਂਝੀਆਂ ਕਿਸਾਨ ਜਥੇਬੰਦੀਆਂ ਵੱਲੋਂ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਦੇ ਦਫ਼ਤਰ ਦੇ ਬਾਹਰ ਅ, ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ। ਆਓ ਕਰਦੇ ਹਾਂ ਗੱਲ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਪਟਿਆਲਾ ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ ਬਲਜੀਤ ਸਿੰਘ ਪੰਜੋਲਾ ਨਾਲ। ਅ, ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਅਕਾਲ ਜੀ।
ਇਹ ਪ੍ਰਧਾਨ ਜੀ, ਜਿਹੜਾ ਅੱਜ ਇਹ ਇੱਥੇ ਧਰਨਾ ਲਗਾਇਆ, ਇਹ ਕਿਸ ਮਕਸਦ ਨੂੰ ਲੈ ਕੇ ਲਾਇਆ ਜੀ?
ਇਹ ਅੱਜ ਦਾ ਧਰਨਾ ਜੋ ਲੱਗਿਆ, ਇਹ ਕਿਸਾਨ ਜਥੇਬੰਦੀਆਂ, ਬੱਤੀ ਜਥੇਬੰਦੀਆਂ ਕਿਸਾਨ ਸੰਯੁਕਤ ਮੋਰਚੇ ਵੱਲੋਂ ਇੱਕ ਇਹ ਮੀਟਿੰਗ ਕੀਤੀ ਗਈ ਸੀ ਕਿ ਜੋ ਕਿ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਬਹੁਤ ਵੱਡਾ ਰੌਲਾ ਹੋ ਰਿਹਾ ਹੈ, ਵੀ ਇਹਦੇ ਬਾਰੇ ਇੱਕ ਅੱਜ ਪੰਜਾਬ ਦੇ ਸਾਰੇ ਜਿੰਨੇ ਵੀ ਪੰਜਾਬ ਦੇ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਇੱਕ ਮੰਗ ਪੱਤਰ ਦੇਣ ਜਾ ਰਹੀਆਂ ਹਨ ਕਿਸਾਨ ਜਥੇਬੰਦੀਆਂ। ਤੇ ਅੱਜ ਇਹ ਪਾਣੀ ਦਾ ਮੁੱਦਾ ਪੰਜਾਬ ਦਾ ਇੱਕ ਬਹੁਤ ਵੱਡਾ ਮੁੱਦਾ ਬਣ ਚੁੱਕਿਆ, ਕਿਉਂਕਿ ਪੰਜਾਬ ਦੇ ਕਿਸਾਨਾਂ ਨੂੰ ਸੈਂਟਰ ਸਰਕਾਰ ਤੇ ਬਾਹਰਲੇ ਸੂਬਿਆਂ ਨੇ ਬਹੁਤ ਜ਼ਿਆਦਾ, ਪੰਜਾਬ ਦੀ ਸਰਕਾਰ ਨੇ ਵੀ ਕਿਸਾਨਾਂ ਤੇ ਬਹੁਤ ਵੱਡਾ ਇੱਕ ਇਲਜ਼ਾਮ ਲਾਇਆ ਕਿ ਪੰਜਾਬ ਦੇ ਕਿਸਾਨਾਂ ਨੇ ਪਾਣੀ, ਧਰਤੀ ਦਾ ਪਾਣੀ ਖਤਮ ਕਰਤਾ। ਪਰ ਜਿਸ ਟਾਈਮ ਪੰਜਾਬ ਦਾ ਆਮ ਲੋਕਤੰਤਰ, ਲੋਕ ਭੁੱਖੇ ਮਰ ਰਹੇ ਸੀ ਅੰਨ ਤੋਂ ਬਿਨਾਂ, ਉਸ ਟਾਈਮ ਆਹ ਕੇਂਦਰ ਸਰਕਾਰ ਤੇ ਸੂਬੇ ਦੀਆਂ ਸਰਕਾਰਾਂ ਨੇ ਮਿਲ ਕੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਬਹੁਤ ਵੱਡਾ ਲਾਲਚ ਦਿੱਤਾ। ਇਹ ਲਾਲਚ ਕੀ ਦਿੱਤਾ? ਪੰਜਾਬ ਦੇ ਕਿਸਾਨਾਂ ਨੂੰ ਇੱਕ ਝੋਨਾ ਲਾਉਣ ਵਾਸਤੇ ਬਹੁਤ ਵੱਡੀ ਉਤਾਸ ਕੀਤੀ ਤਾਂ ਕਿ ਪੰਜਾਬ ਦੇ ਕਿਸਾਨ ਝੋਨਾ ਲਾਉਣ ਤੇ ਸਾਡੇ ਦੇਸ਼ ਦਾ ਢਿੱਡ ਭਰ ਸਕਣ। ਪੰਜਾਬ ਦੇ ਕਿਸਾਨ ਆਪਣੀ ਬਾਕੀ ਫਸਲਾਂ ਨੂੰ ਛੱਡ ਕੇ, ਕਪਾਹ, ਮੱਕੀਆਂ ਛੱਡ ਕੇ, ਮਿਰਚਾਂ ਛੱਡ ਕੇ ਝੋਨੇ ਦੇ ਪਿੱਛੇ ਪੈ ਗਏ। ਝੋਨਾ ਲਾਉਣ ਦੇ ਕਾਰਨ ਪਾਣੀ ਦਾ ਨੁਕਸਾਨ ਵੀ ਪੰਜਾਬ ਦਾ ਹੀ ਹੋਇਆ ਤੇ ਦੇਸ਼ ਢਿੱਡ ਦਾ ਦੇਸ਼ ਦਾ ਢਿੱਡ ਭਰਿਆ, ਨੁਕਸਾਨ ਅਸੀਂ ਪਾਣੀ ਪਾਣੀ ਦਾ ਪੰਜਾਬ ਦਾ ਕੀਤਾ। ਤੇ ਜਦੋਂ ਅੱਜ ਸਾਡੇ ਪੰਜਾਬ ਦਾ ਪਾਣੀ ਬਹੁਤ ਡੂੰਘੇ ਹੇਠਲੇ ਪੱਧਰ ਤੇ ਚੱਲਿਆ ਗਿਆ, ਦੋ ਢਾਈ ਸੌ ਫੁੱਟ ਨੀਚੇ ਚੱਲਿਆ ਗਿਆ, ਤੇ ਬਾਕੀ ਨਹਿਰਾਂ ਦਾ ਪਾਣੀ ਜੋ ਸਾਡੇ ਸਾਨੂੰ ਪਹਿਲਾਂ ਤਾਂ ਪੰਜਾਬ ਸਰਕਾਰ ਨੇ, ਬਾਕੀ ਸਰਕਾਰਾਂ ਨੇ ਸਾਨੂੰ ਕਨੈਕਸ਼ਨ ਦੇ ਦੇ ਕੇ, ਸਾਡੇ ਬੋਰ ਕਰਾ ਕਰਾ ਕੇ ਸਾਡੇ ਤੋਂ ਨਹਿਰੀ ਪਾਣੀ ਤੋਂ ਅਸੀਂ ਦੂਰ ਕਰਤਾ ਸਾਨੂੰ, ਤਾਂ ਜੋ ਕਿ ਅਸੀਂ ਇਹਦੇ ਨਹਿਰੀ ਪਾਣੀ ਵੱਲ ਧਿਆਨ ਨਾ ਦੇ ਸਕੀਏ। ਤੋ ਜੇ ਅੱਜ ਅੱਜ ਕਿਸਾਨ ਇੰਨਾ ਦੁਖੀ ਹੋ ਚੁੱਕਿਆ, ਕਿਉਂਕਿ ਬੋਰ ਕਰਾਉਣ ਵਾਸਤੇ ਵੀ ਕਿਸਾਨ ਕੋਲ ਪੈਸਾ ਨਹੀਂ ਹੈਗਾ, ਤਾਂ ਕਿ ਬੋਰ ਤੇ ਵੀ ਕਈ ਕਈ ਲੱਖ ਰੁਪਈਆ ਖਰਚ ਆਉਂਦਾ, ਤੇ ਪੰਜ ਚਾਰ ਕਿੱਲੇ ਵਾਲਾ ਕਿਸਾਨ ਜੇ ਆਪਣੀ ਇੱਕ ਸਾਲ ਦੀ ਪੂਰੀ ਫਸਲ ਵੀ, ਫਸਲ ਦੀ ਆਮਦਨ ਬੋਰ ਤੇ ਲਾਵੇ ਤਾਂ ਵੀ ਸ਼ਾਇਦ ਉਹਦਾ ਨਹੀਂ ਬੋਰ ਹੁੰਦਾ। ਤੇ ਕਿਸਾਨ ਸਾਡਾ ਅੱਜ ਪੰਜਾਬ ਦਾ ਇੰਨਾ ਦੁਖੀ ਹੈ ਕਿ ਉਹਨੂੰ ਅਸੀਂ ਦੱਸ ਨਹੀਂ ਸਕਦੇ। ਤੇ ਜੋ ਸਾਡਾ ਨਹਿਰਾ ਨਹਿਰੀ ਪਾਣੀ ਆ, ਇਹ ਤੇ ਸੈਂਟਰ ਸਰਕਾਰ ਤੇ ਬਾਕੀ ਸੂਬੇ ਬਹੁਤ ਵੱਡਾ ਡਾਕਾ ਮਾਰਨ ਤੇ ਲੱਗੇ ਹੋਏ ਹਨ, ਤੇ ਜੋ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਤੇ ਹੜ੍ਹਾਂ ਦੀ ਮਾਰ ਪੰਜਾਬ ਝੱਲੇ ਤੇ ਨਹਿਰੀ ਪਾਣੀ ਬਾਕੀ ਸੂਬਿਆਂ ਨੂੰ ਦਿੱਤਾ ਜਾਵੇ, ਇਹ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸਰਕਾਰਾਂ ਨੂੰ ਚੇਤਾਵਨੀ ਵੀ ਦਿੰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ ਕਿ ਜੋ ਸਾਡੇ ਪੰਜਾਬ ਦਾ ਪਾਣੀ ਆ, ਇਹਦੇ ਵੱਲ ਤੁਸੀਂ ਮਾੜੀ ਅੱਖ ਨਾ ਰੱਖੋ। ਇਹ ਪੰਜਾਬ ਦੇ ਕਿਸਾਨਾਂ ਜੋਗਾ ਹੀ ਪਾਣੀ ਹੈ, ਪੰਜਾਬ ਜੋਗਾ ਹੀ ਪਾਣੀ ਹੈ, ਇਹਨੂੰ ਅਸੀਂ ਬਾਹਰ ਨਹੀਂ ਜਾਣ ਦਿੱਤਾ ਜਾਵੇਗਾ। ਇਹਦੇ ਬਿਲਕੁਲ ਅਸੀਂ ਵਿਰੋਧ 'ਚ ਖੜ੍ਹੇ ਹਾਂ ਤੇ ਖੜ੍ਹੇ ਆ ਖੜ੍ਹੇ ਰਹਾਂਗੇ ਤੇ ਅਸੀਂ ਬਿਲਕੁਲ ਵੀ ਪੰਜਾਬ ਦਾ ਪਾਣੀ ਬਾਹਰ ਨਹੀਂ ਜਾਣ ਦਿੱਤਾ ਜਾਊਗਾ।
ਤੇ ਜਿਵੇਂ ਕਿ ਅੱਜ ਮੰਤਰੀ ਸਾਹਿਬ ਨੂੰ ਮੰਗ ਪੱਤਰ ਦੇਣਾ, ਮੰਗ ਪੱਤਰ 'ਚ ਕਿਸਾਨਾਂ ਦੀਆਂ ਕੀ ਕੀ ਮੰਗਾਂ ਨੇ ਪ੍ਰਧਾਨ ਜੀ?
ਇਹ ਮੰਗ ਪੱਤਰ ਦੇ ਵਿੱਚ ਸਭ ਤੋਂ ਵੱਡਾ ਤਾਂ ਪਾਣੀ ਦਾ ਮੁੱਦਾ ਜੀ ਕਿ ਅਸੀਂ ਪੰਜਾਬ ਦਾ ਪਾਣੀ ਬਿਲਕੁਲ ਵੀ ਬਾਹਰ ਨਹੀਂ ਜਾਣ ਦਿੱਤਾ ਜਾਵੇਗਾ। ਜੋ ਸਾਡੇ ਦਰਿਆਵਾਂ ਦੇ ਪਾਣੀਆਂ ਦਾ ਡਾਕਾ ਵੱਜ ਰਿਹਾ, ਸੈਂਟਰ ਸਰਕਾਰ ਸਾਨੂੰ ਪਾਣੀ ਤੋਂ ਸਾਡੇ ਮੁਲਾਜ਼ਮ ਬਾਹਰ ਕੱਢ ਰਹੀ ਹੈ ਪੰਜਾਬ ਸਰਕਾਰ ਦੇ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਤੇ ਅਸੀਂ ਬਿਲਕੁਲ ਵੀ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਤੇ ਬਾਕੀ ਹਰਿਆਣੇ, ਸਾਡੇ ਹਰਿਆਣੇ ਗੁਆਂਢੀ ਸੂਬੇ 'ਚ ਆਪਣਾ ਸੂਬਾ ਸਰਕਾਰ ਨੇ ਕਿਸਾਨਾਂ ਨੂੰ ਸਤਾਈ ਫਸਲ ਦੇ ਐਮਐਸਪੀ ਦਾ ਐਲਾਨ ਕਰਤਿਆ ਤੇ ਸਾਡੇ ਅਸੀਂ ਪੰਜਾਬ ਸਰਕਾਰ ਨੂੰ ਵੀ ਇਹੀ ਐਲਾਨ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਜੋ ਪੰਜਾਬ ਦੇ ਵਿੱਚ ਫਸਲਾਂ ਨੇ ਉਹਨਾਂ ਤੇ ਐਮਐਸਪੀ ਦੀ ਗਰੰਟੀ ਦੇਵੋ ਤੇ ਐਮਐਸਪੀ ਤੇ ਚੱਕੀਆਂ ਜਾਣ, ਤਾਂ ਕਿ ਜੋ ਮੂੰਗੀ ਤੇ ਮੱਕੀ ਦੀ ਵਜ੍ਹਾ ਐਮਐਸਪੀ ਦੇ ਕੇ ਉਹਨੂੰ ਖਰੀਦਿਆ ਨਾ ਜਾਵੇ, ਮੰਡੀਆਂ 'ਚ ਰੁਲੇ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਡੀ ਮੰਗ ਹੈ ਕਿ ਜੋ ਸਾਡੇ ਨਾਲ ਪਿੱਛੇ ਸੈਂਟਰ ਸਰਕਾਰ ਨੇ ਵਾਅਦੇ ਕੀਤੇ ਜੀ ਐਮਐਸਪੀ ਦੇ ਗਰੰਟੀ ਦੇ, ਉਹ ਬਿਲਕੁਲ ਵਿਚਾਲੇ ਲਟਕ ਰਹੇ ਹਨ, ਉਹਨਾਂ ਨੂੰ ਪੂਰਾ ਕੀਤਾ ਜਾਵੇ ਤੇ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਜੀ।
ਤੇ ਇਹ ਜਿਹੜਾ ਪ੍ਰਧਾਨ ਜੀ ਧਰਨਾ ਲੱਗਿਆ ਹੋਇਆ, ਇਹ ਕਿੰਨਾ ਟਾਈਮ ਚੱਲੂਗਾ ਜੀ?
ਇਹ ਧਰਨਾ ਜੀ ਗਿਆਰਾਂ ਤੋਂ ਦੋ ਵਜੇ ਦਾ ਟਾਈਮ ਹੈ। ਅਸੀਂ ਦੋ ਵਜੇ ਆਪਣਾ ਕੈਪਟਨ ਜੋੜੇ ਮਾਜਰਾ ਨੂੰ ਇੱਕ ਮੰਗ ਪੱਤਰ ਦੇਵਾਂਗੇ ਜੋ ਪੰਜਾਬ ਦੀ ਸਾਂਝੀ ਜਥੇਬੰਦੀਆਂ ਵੱਲੋਂ ਤਿਆਰ ਕੀਤਾ ਗਿਆ, ਉਹ ਤੋਂ ਬਾਅਦ ਸਮਾਪਤੀ ਹੈ ਜੀ।
ਕਿਸਾਨ ਭਰਾਵਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਕਿਸਾਨ ਭਰਾਵਾਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਅਸੀਂ ਕਿ ਆਪਣੇ ਵੱਖ-ਵੱਖ ਸਿਆਸੀ ਪਾਰਟੀਆਂ ਦਾ ਲੜ ਛੱਡ ਕੇ ਆਪਾਂ ਇੱਕ ਇੱਕ ਜੁੱਟ ਹੋਈਏ, ਕਿਸਾਨੀ ਮੁੱਦੇ ਤੇ ਗੱਲ ਕਰੀਏ, ਕਿਸਾਨਾਂ ਜਥੇਬੰਦੀਆਂ ਨਾਲ ਜੁੜੀਏ ਤੇ ਘਰਾਂ ਤੋਂ ਬਾਹਰ ਨਿਕਲੀਏ, ਤਾਂ ਜੋ ਆਪਣੇ ਅਸੀਂ ਪੰਜਾਬ ਦਾ ਭਵਿੱਖ ਤੇ ਪੰਜਾਬ ਦਾ ਪਾਣੀ ਬਚਾ ਸਕੀਏ ਤੇ ਪੰਜਾਬ ਦੀ ਨੌਜਵਾਨੀ ਬਚਾ ਸਕੀਏ, ਜੋ ਸਰਕਾਰਾਂ ਸਾਡੀ ਨੌਜਵਾਨੀ ਨੂੰ ਨਸ਼ੇ 'ਚ ਧੂਕੀ ਜਾ ਰਹੀਆਂ ਹਨ।
ਸੋ ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਪਟਿਆਲਾ ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ ਬਲਜੀਤ ਸਿੰਘ ਪੰਜੋਲਾ। ਮੈਂ ਅਮਨ ਸਿੱਧੂ, ਚੈਨਲ Punjab Te Punjabiyat. ਧੰਨਵਾਦ।